ਗੱਲ ਤਾਂ ਸਿਰਫ ਹੈ ਵੀ ਅਸੀਂ ਮੀਟਰ ਮੰਗਦੇ ਆ, ਪਰ ਤੁਹਾਡੇ ਮੰਤਰੀ ਦੇ ਉਹਨੂੰ ਐ ਵੀ ਮੇਰੀ ਜੁੱਤੀ ਥੱਲੇ ਵੀ ਲੰਘੇ ਜਿਹੜਾ ਲੰਘਦਾ।
ਦੋਸਤੋ, ਮੈਂ ਤੁਹਾਡਾ ਆਪਣਾ ਲਖਵੀਰ ਸਿੰਘ ਬੱਬਾ, Desh Duniya channel, ਮਹਾ ਪੰਜਾਬ ਚੈਨਲ ਤੋਂ। ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੂੰਗਾ ਕਿ ਅੱਜ ਹਰਦੀਪ ਸਿੰਘ ਮੁੰਡੀਆਂ ਦੇ ਜਿਹੜਾ ਨਿਵਾਸ ਸਥਾਨ ਹੈ ਚੰਡੀਗੜ੍ਹ ਰੋਡ ਦੇ ਉੱਤੇ, ਉੱਥੇ ਇੱਕ ਜਥੇਬੰਦੀ ਵੱਲੋਂ ਵਾਟਰ ਸਪਲਾਈ ਮਹਿਕਮੇ ਨਾਲ ਸੰਬੰਧਿਤ ਜਿਹੜੀ ਹੈ, ਉਹਨਾਂ ਵੱਲੋਂ ਇੱਕ ਧਰਨਾ ਲਾਇਆ ਗਿਆ।
ਕੁਲਦੀਪ ਸਿੰਘ ਬੁੱਢੇਵਾਲ, ਸੂਬਾ ਜਨਰਲ ਸਕੱਤਰ, ਜਲ ਸਪਲਾਈ ਅਤੇ ਸੈਨੀਟਰੀ ਕੰਟਰੈਕਟ ਵਰਕਰ ਯੂਨੀਅਨ register number ਇਕੱਤੀ। ਸਰ, ਜਿਹੜਾ ਅੱਜ ਸਾਡਾ ਇਹ ਧਰਨਾ ਲੱਗਿਆ, ਅਸੀਂ ਪਿਛਲੀ ਛੱਬੀ ਤਰੀਕ ਨੂੰ ਉੱਥੋਂ ਦਾ ਜਿਹੜਾ ਮੰਤਰੀ ਆ ਹਰਦੀਪ ਸਿੰਘ ਮੁੰਡੀਆਂ, ਉਹਨੇ ਸਾਡੀ ਮੀਟਿੰਗ ਫਿਕਸ ਕਰਾਈ ਸੀ ਮੁੱਖ ਮੰਤਰੀ ਪੰਜਾਬ ਨਾਲ ਵੀ ਤੁਹਾਡੀ ਜਿਹੜੀ ਮੁੱਖ ਮੰਤਰੀ ਪੰਜਾਬ ਨਾਲ ਮੀਟਿੰਗ ਕਰਵਾਈ ਜਾਊਗੀ, ਤੁਹਾਡੀ ਮੰਗਾਂ ਦੇ ਮਸਲੇ ਦਾ ਹੱਲ ਕਰਾਇਆ ਜਾਊਗਾ। ਪਰੰਤੂ ਅਸੀਂ ਜਦੋਂ ਪੰਜਾਬ ਭਵਨ ਮੀਟਿੰਗ ਕਰਨ ਗਏ ਆ ਤਾਂ ਮੁੱਖ ਮੰਤਰੀ ਪੰਜਾਬ ਬਿਲਕੁਲ ਮੀਟਿੰਗ ਤੋਂ ਮੁੱਕਰ ਗਿਆ। ਜਦੋਂ ਅਸੀਂ ਮੰਤਰੀ ਹਰਦੀਪ ਸਿੰਘ ਮੁੰਡੀਆਂ ਨਾਲ ਰਾਬਤਾ ਕਾਇਮ ਕੀਤਾ ਵੀ ਜੇਕਰ ਮੁੱਖ ਮੰਤਰੀ ਸਾਹਿਬ ਮੀਟਿੰਗ ਨਹੀਂ ਕਰ ਸਕਦੇ, ਘੱਟੋ ਘੱਟ ਤੁਸੀਂ ਸਾਡੇ ਨਾਲ ਮੀਟਿੰਗ ਕਰਕੇ ਸਾਡੇ ਮਸਲੇ ਦਾ ਹੱਲ ਕਰੋ, ਤਾਂ ਮੁੱਖ- ਉਸ ਟਾਈਮ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੀ ਇਸ ਗੱਲ ਤੋਂ ਕੰਨੀ ਕਤਰਾ ਗਏ ਵੀ ਅਸੀਂ ਤੁਹਾਡੇ ਨਾਲ ਮੀਟਿੰਗ ਨਹੀਂ ਕਰ ਸਕਦੇ। ਅਸੀਂ ਉਸੇ ਦਿਨ ਫੈਸਲਾ ਕੀਤਾ ਜਥੇਬੰਦੀ ਨੇ ਵੀ ਆਉਣ ਵਾਲੀ ਤੀਹ ਤਰੀਕ ਨੂੰ ਜਿਹੜਾ ਅ, ਜਲ ਸਪਲਾਈ ਦਾ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੀ ਕੋਠੀ ਦਾ ਘਿਰਾਓ ਕੀਤਾ ਜਾਊਗਾ। ਅੱਜ ਅਸੀਂ ਜਲ ਸਪਲਾਈ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੀ ਕੋਠੀ ਦਾ ਘਿਰਾਓ ਕਰਨ ਆਏ ਸੀ, ਪਰੰਤੂ ਇੱਥੋਂ ਪ੍ਰਸ਼ਾਸਨ ਨੇ ਬੈਰੀਕੇਡ ਲਾ ਕੇ ਸਾਨੂੰ ਕੋਠੀ ਦਾ ਘਿਰਾਓ ਕਰਨ ਤੋਂ ਰੋਕਿਆ। ਇਸ ਤੋਂ ਅੱਕੇ ਹੋਏ ਅਸੀਂ ਜਿਹੜਾ ਚੰਡੀਗੜ੍ਹ ਤੋਂ ਅ, ਲੁਧਿਆਣਾ ਚੰਡੀਗੜ੍ਹ ਰੋਡ ਆ, ਉਸ ਤੇ ਬੈਠ ਗਏ ਔਰ ਪ੍ਰਸ਼ਾਸਨ ਨੇ ਸਾਡੇ ਨਾਲ ਗੱਲਬਾਤ ਚਲਾਈ ਵੀ ਤੁਹਾਡੀ ਜਿਹੜੀ ਮੀਟਿੰਗ ਆ ਮੁੱਖ ਅ, ਜਲ ਸਪਲਾਈ ਮੰਤਰੀ ਨਾਲ ਸ਼ਾਮ ਨੂੰ ਪੰਜ ਵਜੇ ਕਰਵਾ ਦਿੱਤੀ ਜਾਊਗੀ। ਜਦੋਂ ਉਹਨਾਂ ਨੇ ਸਾਨੂੰ ਸਮਾਂ ਦਿੱਤਾ ਵੀ ਚਾਰ ਵਜੇ ਤੁਸੀਂ ਸਾਡੀ ਸਰਕਾਰੀ ਗੱਡੀ 'ਚ ਬੈਠ ਕੇ ਮੀਟਿੰਗ ਕਰਨ ਜਾਓ, ਤਾਂ ਅਸੀਂ ਬਿਲਕੁਲ ਇਸ ਗੱਲ ਨਾਲ ਸਹਿਮਤ ਸੀ ਵੀ ਠੀਕ ਆ, ਮੀਟਿੰਗ ਕਰਨੀ ਆ, ਮੀਟਿੰਗ ਦੇ ਕਰੇ ਤੇ ਮਸਲੇ ਦਾ ਹੱਲ ਹੋਣਾ। ਫਿਰ ਅਸੀਂ ਇੱਕ ਰੋਡ ਤੇ ਬੈਠੇ ਸੀ, ਪਰੰਤੂ ਜਦੋਂ ਚਾਰ ਵਜੇ ਤਾਂ ਅਸੀਂ ਪ੍ਰਸ਼ਾਸਨ ਨਾਲ ਗੱਲਬਾਤ ਚਲਾਈ ਤਾਂ ਪ੍ਰਸ਼ਾਸਨ ਇਸ ਗੱਲ ਤੋਂ ਬਿਲਕੁਲ ਕੰਨੀ ਕਤਰਾ ਗਿਆ ਵੀ ਤੁਸੀਂ ਇਹ ਜਿਹੜੀ ਮੀਟਿੰਗ ਆ ਡਿਪਟੀ ਸਾਹਿਬ ਨਾਲ ਗੱਲਬਾਤ ਕਰੋ। ਜਦੋਂ ਡਿਪਟੀ ਸਾਹਿਬ ਨਾਲ ਰਾਬਤਾ ਕਾਇਮ ਕੀਤਾ ਤਾਂ ਉਹ ਵੀ ਇਹਨਾਂ ਨੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ, ਜਿਸ ਤੋਂ ਅੱਕੇ ਹੋਏ ਅਸੀਂ ਜਿਹੜਾ ਚੰਡੀਗੜ੍ਹ ਦਾ ਦੂਸਰਾ ਪਾਸਾ ਉਹ ਵੀ ਬਲੌਕ ਕੀਤਾ ਔਰ ਸਾਡੀ ਜਿਹੜੀ ਮੀਟਿੰਗ ਆ ਇੱਥੋਂ ਦੇ ਮੰਤਰੀ ਨਾਲ ਨਹੀਂ ਹੋ ਰਹੀ।
ਵੀਰ ਜੀ, ਮੈਂ ਇੱਕ ਗੱਲ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਨੀ ਚਾਹੂੰਗਾ। ਚਲੋ, ਇੱਕ ਬੜੀ ਵਧੀਆ ਤੁਸੀਂ ਇੱਕ ਹੋਰ ਵੀ ਰੋਲ ਜਿਹੜਾ ਅਦਾ ਕੀਤਾ, ਜਿਹੜੀਆਂ ਐਂਬੂਲੈਂਸ ਨਹੀਂ ਰੋਕੀਆਂ। ਤੇ ਆਮ ਕਈ ਵਾਰੀ ਆਪਣੀ ਗੱਡੀ ਦੇ ਵਿੱਚ ਹੀ ਕੋਈ ਬੰਦਾ ਬਿਮਾਰ ਹੁੰਦਾ, ਕਿਤੇ ਹਸਪੀਟਲ ਜਾਂਦਾ ਤੇ ਉਹ ਵਿਚਾਰਾ ਫਸ ਜਾਂਦਾ, ਉਹ ਐਂਬੂਲੈਂਸ ਨਾਲੋਂ ਵੀ ਜ਼ਿਆਦਾ ਕੀਮਤੀ ਕੰਮ ਹੋ ਜਾਂਦਾ। ਉਹਦੇ ਬਾਰੇ ਕੀ ਕਹਿਣਾ?
ਬਿਲਕੁਲ ਜੀ, ਅਹ ਸਾਡੀ ਜਥੇਬੰਦੀ ਦਾ ਫੈਸਲਾ, ਸਭ ਤੋਂ ਪਹਿਲਾਂ ਅਸੀਂ ਐਂਬੂਲੈਂਸ, ਨੰਬਰ ਦੋ ਤੇ ਸਕੂਲ ਵਾਲੀਆਂ ਬੱਸਾਂ, ਇਸ ਤੋਂ ਇਲਾਵਾ ਐਮਰਜੈਂਸੀ ਜਿਹੜੀ ਵੀ ਮਰਜ਼ੀ, ਚਾਹੇ ਕੋਈ ਬਿਮਾਰ ਪਿਆ ਮਰੀਜ਼ ਆ, ਉਸ ਨੂੰ ਬਕਾਇਦਾ ਸਾਡੇ ਵਲੰਟੀਅਰ ਲੱਗੇ ਹੋਏ ਨੇ ਵੀ ਉਹ ਕੋਈ ਵੀ ਬਿਮਾਰ ਮਰੀਜ਼ ਆ, ਅਸੀਂ ਉਹਨੂੰ ਬਿਲਕੁਲ ਰੋਕਣ ਨਹੀਂ। ਦੇਖੋ ਜੀ, ਐਂਬੂਲੈਂਸ ਆ ਰਹੀ ਆ।
ਮੈਰਿਜ ਵਾਲਾ ਸਾਡੀ ਵੀ ਅਸੀਂ ਬਿਲਕੁਲ ਰੋਕ ਦੇਣਗੇ। ਇਹ ਸਾਡੀ ਜਥੇਬੰਦੀ ਦਾ ਪਹਿਲੇ ਦਿਨ ਤੋਂ ਅਸੂਲ ਆ। ਅਸੀਂ ਇਹ ਜਿਹੜੇ ਰਾਹਗੀਰ ਖੜੇ ਨੇ, ਇਹਨਾਂ ਤੋਂ ਮਾਫੀ ਵੀ ਚਾਹੁੰਦੇ ਆ, ਕਿਉਂਕਿ ਅਸੀਂ ਤਾਂ ਸਿਰਫ ਮੰਤਰੀ ਦੀ ਕੋਠੀ ਘੇਰਨ ਆਏ ਸੀ। ਇਹ ਜਿਹੜੀ ਇੱਥੋਂ ਰਸਤਾ ਰੋਕਣ ਵਾਸਤੇ ਸਾਨੂੰ ਮਜਬੂਰ ਇੱਥੋਂ ਦੇ ਪ੍ਰਸ਼ਾਸਨ ਨੇ ਕੀਤਾ। ਜੇਕਰ ਉਹ ਬੈਰੀਕੇਡ ਨਾ ਲਾਉਂਦੇ ਤਾਂ ਅਸੀਂ ਬਿਲਕੁਲ ਚੰਡੀਗੜ੍ਹ ਹਾਈਵੇ ਤੇ ਨਹੀਂ ਬੈਠਦੇ ਸੀ, ਅਸੀਂ ਮੰਤਰੀ ਦੀ ਕੋਠੀ ਅੱਗੇ ਜਾ ਕੇ ਬੈਠਣਾ ਸੀ। ਇਹ ਜਿਹੜਾ ਫੈਸਲਾ ਇੱਥੋਂ ਦੇ ਪ੍ਰਸ਼ਾਸਨ ਨੇ ਸਾਡੇ ਤੋਂ ਕਰਵਾਇਆ। ਜੇਕਰ ਪ੍ਰਸ਼ਾਸਨ ਹੁਣ ਵੀ ਸਾਨੂੰ ਕਹੇ, ਅਸੀਂ ਬਿਲਕੁਲ ਇੱਥੋਂ ਥੋੜੀ ਗਜ ਤੇ ਦੂਰ ਆ ਮੰਤਰੀ ਦੀ ਕੋਠੀ, ਅਸੀਂ ਕੋਠੀ ਅੱਗੇ ਬੈਠਣ ਦਾ ਸਾਡਾ ਫੈਸਲਾ ਸੀ। ਇਹ ਜਿਹੜੀ ਮਜਬੂਰ ਹੋ ਕੇ ਸਾਨੂੰ ਰੋਡ ਜਾਮ ਕਰਨਾ ਪਿਆ।
ਅਹ ਹੁਣ ਤੁਹਾਨੂੰ ਕਿੱਦਾਂ ਦਾ ਕੋਈ ਰਿਸਪੌਂਸ ਆਇਆ ਉਧਰੋਂ ਮੰਤਰੀ ਸਾਹਿਬ ਵੱਲੋਂ?
ਦੇਖੋ ਜੀ, ਅਸੀਂ ਤਾਂ ਅਹ, ਕਹਿੰਦੇ ਵੀ ਦੋ ਤਰੀਕ ਬੈਠ ਕੇ ਗੱਲਬਾਤ ਨਿਬੜੇ, ਪਰੰਤੂ ਮੰਤਰੀ ਸਾਹਿਬ ਵੱਲੋਂ ਕੋਈ ਸਾਨੂੰ ਰਿਸਪੌਂਸ ਨਹੀਂ ਆਇਆ, ਜਿਸ ਤੋਂ ਅਸੀਂ ਅਗਲਾ ਫੈਸਲਾ ਲੈ ਕੇ ਇਹ ਸਾਨੂੰ ਚਾਹੇ ਪ੍ਰੋਗਰਾਮ ਲੰਬਾ ਵੀ ਚਲਾਉਣਾ ਪਵੇ, ਚਾਹੇ ਇਸ ਪ੍ਰੋਗਰਾਮ ਨੂੰ ਅਸੀਂ ਕਿਸੇ ਰੂਪ ਦੇ ਬਦਲਣਾ ਵੀ ਪਵੇ, ਅਸੀਂ ਇਹ ਪ੍ਰੋਗਰਾਮ ਲਗਾਤਾਰ ਜਾਰੀ ਰੱਖਾਂਗੇ ਜਦ ਤੱਕ ਜਲ ਸਪਲਾਈ ਵਿਭਾਗ ਦੇ ਵਿੱਚ ਜਿੰਨੇ ਵੀ ਇਨਲਿਸਟਮੈਂਟ ਆਊਟਸੋਰਸ ਕਾਮੇ ਨੇ, ਉਹ ਵਿਭਾਗਾਂ 'ਚ ਲਿਆ ਕੇ ਰੈਗੂਲਰ ਨਹੀਂ ਕਰਦੀ ਸਰਕਾਰ, ਚਾਹੇ ਉਹ ਦਫ਼ਤਰਾਂ 'ਚ ਲੱਗੇ ਹੋਏ ਨੇ, ਉਹਨਾਂ ਸਾਰੇ ਕਾਮਿਆਂ ਨੂੰ ਪੱਕੇ ਕੀਤਾ ਜਾਵੇ, ਗੁਜ਼ਾਰੇ ਯੋਗ ਤਨਖਾਹ ਦਿੱਤੀ ਜਾਵੇ। ਜਿਹੜਾ ਸਰ- ਅਹ ਪਾਣੀ ਦਾ ਨਿੱਜੀਕਰਨ ਕੀਤਾ ਜਾ ਰਿਹਾ, ਇਹ ਹਰ ਇੱਕ ਘਰ ਨੂੰ ਲੋੜ ਆ, ਵੱਡੀਆਂ ਵੱਡੀਆਂ ਕੰਪਨੀਆਂ ਨੂੰ ਵੇਚਿਆ ਜਾ ਰਿਹਾ। ਜਦੋਂ ਕੰਪਨੀਆਂ ਕੋਲੇ ਪਾਣੀ ਚਲਾ ਗਿਆ ਤਾਂ ਕੰਪਨੀਆਂ ਨੇ ਆਪਣੀ ਮਰਜ਼ੀ ਦੇ ਨਾਲ ਉਹ ਰੇਟ ਤੈਅ ਕਰ ਲੈਣੇ, ਚਾਹੇ ਸੌ ਰੁਪਏ ਲੀਟਰ, ਚਾਹੇ ਦੋ ਸੌ ਰੁਪਏ ਲੀਟਰ। ਅਸੀਂ ਪੰਜਾਬ ਦੇ ਸਮੂਹ ਲੋਕਾਂ ਨੂੰ ਬੇਨਤੀ ਕਰਦੇ ਹਾਂ, ਇਹ ਲੜਾਈ ਇਕੱਲੀ ਸਾਡੇ ਕੱਚੇ ਕਾਮਿਆਂ ਦੀ ਲੜਾਈ ਨਹੀਂ, ਇਹ ਸਮੂਹ ਪੰਜਾਬ ਦੇ ਲੋਕਾਂ ਦੀ ਲੜਾਈ ਆ। ਪੰਜਾਬ ਦਾ ਜਿਹੜਾ ਪਾਣੀ ਆ, ਇਹਨੂੰ ਸਾਡੀ ਗੁਰਬਾਣੀ ਦੇ ਵਿੱਚ ਪਿਤਾ ਦਾ ਦਰਜਾ ਦਿੱਤਾ ਗਿਆ, ਉਹ ਸਾਡੀਆਂ ਸਰਕਾਰਾਂ ਸਾਡੇ ਤੋਂ ਖੋਹ ਰਹੀਆਂ ਨੇ। ਸਾਡੇ ਇਸ ਪ੍ਰੋਗਰਾਮ ਦੇ ਵਿੱਚ ਵੱਧ ਤੋਂ ਵੱਧ ਲੋਕਾਂ ਨੂੰ ਬੇਨਤੀ ਆ ਕਿ ਸਾਡਾ ਸਹਿਯੋਗ ਕਰਨ।
ਸੋ ਦੋਸਤੋ, ਕੁੱਲ ਮਿਲਾ ਕੇ ਹੱਲੇ ਤੱਕ ਇਹਨਾਂ ਦਾ ਕੋਈ ਸਰਕਾਰ ਦਾ ਫੈਸਲਾ ਨਹੀਂ ਹੋਇਆ ਜਥੇਬੰਦੀ ਦਾ, ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਕੋਈ ਚੰਗਾ ਹੱਲ ਹੋਵੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਆਮ ਪਬਲਿਕ ਜਿਹੜੀ ਆ ਕਿੱਥੇ ਤੱਕ ਜਿਹੜੀਆਂ ਆ ਗੱਡੀਆਂ ਤੁਸੀਂ ਦੇਖ ਸਕਦੇ ਹੋ ਦੋਨੇ ਰੋਡਾਂ ਦੇ ਉੱਤੇ, ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਕਿੱਥੇ ਤੱਕ ਲੋਕ ਜਿਹੜੇ ਆ ਫਸੇ ਪਏ ਆ ਵਿਚਾਰੇ, ਕਿਸੇ ਦਾ ਬੱਚਾ ਬਿਮਾਰ ਹੋ ਸਕਦਾ, ਕੁਝ ਵੀ ਹੋ ਸਕਦਾ। ਸੋ ਸਰਕਾਰਾਂ ਨੂੰ ਵੀ ਚਾਹੀਦਾ ਕਿ ਇਹ ਜਿਹੜੀਆਂ ਛੋਟੀਆਂ ਛੋਟੀਆਂ ਮੁਸ਼ਕਲਾਂ ਜਾਂ ਐਡੇ ਵੱਡੇ ਹੱਲ ਨਹੀਂ ਆ ਕਿ ਜਿਹੜੇ ਨਹੀਂ ਹੋ ਸਕਦੇ, ਇਹਨਾਂ ਦਾ ਹੱਲ ਕੀਤਾ ਜਾਵੇ। ਸੋ ਬਹੁਤ ਬਹੁਤ ਧੰਨਵਾਦ ਜੀ।
ਧਰਨਾ ਚੱਲਣ ਤੋਂ ਬਾਅਦ ਜਿਹੜੇ ਜਲ ਸਪਲਾਈ ਮੰਤਰੀ ਹਰਦੀਪ ਸਿੰਘ ਮੁੰਡੀਆਂ, ਉਹਨਾਂ ਨੇ ਸਾਢੇ ਪੰਜ ਉਹਨਾਂ ਦੀ ਸਰਕਾਰੀ ਕੋਠੀ ਮੀਟਿੰਗ ਹੈ ਚੰਡੀਗੜ੍ਹ। ਹੁਣ ਅਸੀਂ ਉੱਥੇ ਚੱਲੇ ਆ ਤੇ ਅ, ਅਸੀਂ ਇੱਥੋਂ ਧਰਨਾ ਸਮਾਪਤ ਕਰਤਾ। ਜੇਕਰ ਉਹ ਅੱਜ ਮੀਟਿੰਗ ਨਹੀਂ ਹੁੰਦੀ ਜਾਂ ਜਿਹੜੀ ਸੱਤ ਤਰੀਕ ਨੂੰ ਮੁੱਖ ਮੰਤਰੀ ਪੰਜਾਬ ਨਾਲ ਮੀਟਿੰਗ ਹੋਣੀ ਹੈ, ਜੇਕਰ ਇਹ ਦੋਵੇਂ ਮੀਟਿੰਗਾਂ ਨਹੀਂ ਹੁੰਦੀਆਂ ਤੇ ਸਤਾਈ ਤਰੀਕ ਨੂੰ ਅਣਮਿੱਥੇ ਸਮੇਂ ਲਈ ਪਰਿਵਾਰਾਂ ਬੱਚਿਆਂ ਸਮੇਤ ਇੱਥੇ ਕੋਠੀ ਅੱਗੇ ਅਸੀਂ ਧਰਨਾ ਲਾਵਾਂਗੇ।
ਇਹੀ ਜਗ੍ਹਾ ਤੇ?
ਇਸੀ ਜਗ੍ਹਾ ਤੇ, ਦੋਵੇਂ ਰੋਡਾਂ ਤੇ।
ਮਸਲਾ ਹੱਲ ਕਰਨ ਲਈ ਨਾਲ ਸਾਡੇ ਥਾਣੇਦਾਰ ਸਾਹਿਬ ਚੱਲੇ ਨੇ। Thank you ਤੁਹਾਡਾ ਵੀ ਤੁਸੀਂ ਕੋਈ ਪ੍ਰੋਬਲਮ ਨਹੀਂ ਕੀਤੀ, ਲੇਕਿਨ ਲੋਕੀ ਵੀ ਤੰਗ ਨੇ, ਤਾਂ ਬੇਨਤੀ ਆ ਵੀ ਤੁਸੀਂ ਕਬੂਲ ਕਰ ਲਓ ਤੁਹਾਡੇ।